ਫਗਵਾੜਾ ਸ਼ਹਿਰ ਤੇ ਆਸ-ਪਾਸ ਦੇ ਇਲਾਕਿਆਂ 'ਚ ਚੋਰਾਂ ਦੇ ਹੌਸਲੇ ਕਾਫੀ ਬੁਲੰਦ ਦਿਖਾਈ ਦੇ ਰਹੇ ਹਨ ਤੇ ਆਏ ਦਿਨ ਇਲਾਕੇ ਅੰਦਰ ਬੇਖੌਫ ਚੋਰ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਹਨ ਤੇ ਤਾਜ਼ਾ ਮਾਮਲਾ ਫਗਵਾੜਾ ਸ਼ਹਿਰ ਦੇ ਨਜ਼ਦੀਕ ਪੈਂਦੇ ਪਿੰਡ ਪਲਾਈ ਸਾਹਿਬ ਤੋਂ ਸਾਹਮਣੇ ਆਇਆ ਹੈ, ਜਿੱਥੇ ਬੇਖੌਫ ਚੋਰਾਂ ਵੱਲੋਂ ਬੀਤੀ ਰਾਤ ਇੱਕ ਮੈਡੀਕਲ ਸਟੋਰ ਤੇ ਇੱਕ ਹਾਰਡਵੇਅਰ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ। ਤੇ ਇਸ ਮਾਮਲੇ ਸੰਬੰਧੀ ਦੁਕਾਨਦਾਰਾਂ ਨੇ ਦੱਸਿਆ ਕਿ ਚੋਰ ਦੁਕਾਨਾਂ ਦੀ ਛੱਤ ਦੇ ਉੱਪਰ ਲੱਗੇ ਗੇਟ ਨੂੰ ਕੱਟ ਕੇ ਦੁਕਾਨ ਅੰਦਰ ਦਾਖਲ ਹੋਏ ਤੇ ਦੁਕਾਨ 'ਚ ਗੱਲਿਆਂ 'ਚ ਪਏ ਹਜ਼ਾਰਾਂ ਰੁਪਇਆਂ ਦਾ ਕੈਸ਼ ਤੇ ਮੈਡੀਕਲ ਸਟੋਰ ਦੀ ਦੁਕਾਨ ਤੇ ਪਏ ਇੱਕ ਲੈਪਟਾਪ ਨੂੰ ਲੈ ਕੇ ਫਰਾਰ ਹੋ ਗਏ। ਇਸ ਦੌਰਾਨ ਦੁਕਾਨਦਾਰਾਂ ਵੱਲੋਂ ਸਾਰੀ ਘਟਨਾ ਦੀ ਸੂਚਨਾ ਫਗਵਾੜਾ ਪੁਲਿਸ ਨੂੰ ਦਿੱਤੀ ਗਈ ਤੇ ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਘਟਨਾ ਵਾਲੀ ਜਗ੍ਹਾ ਤੇ ਜਾਇਜ਼ਾ ਲੈਂਦੇ ਹੋਏ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਫਗਵਾੜਾ ਤੋਂ ਬੀਡੀ ਸ਼ਰਮਾ ਦੇ ਨਾਲ ਐਸਐਸ ਲਾਡੀ ਦੀ ਰਿਪੋਰਟ।
ਆਪਣਾ ਕਿੱਥੇ ਪੈਂਦੀ ਦੁਕਾਨ ਆਪਣੀ?
ਪ੍ਰੇਮ ਸਿੰਘ। ਪਲਾਈ ਪਿੰਡ।
ਕਾਹਦੀ ਹੈ ਆਪਣੀ ਦੁਕਾਨ?
ਹਾਰਡਵੇਅਰ ਦੀ।
ਕੀ ਮਾਮਲਾ ਜੀ, ਅੱਜ ਮੌਕੇ ਤੇ ਪੁਲਿਸ ਆਈ ਹੋਈ ਹੈ ਇੱਥੇ?
ਪੁਲਿਸ ਮੌਕੇ ਦੀ ਲਿਖਾਇਆ ਸੀ, ਉੱਪਰ ਦੀ ਉੱਪਰ ਦੀ ਆਏ ਸਾਡੇ ਨਾਲ ਦੇ ਗੁਆਂਢੀਆਂ ਦੇ ਤੇ ਚੋਰੀ ਕਰਕੇ ਉੱਪਰ ਦੀ ਪੌੜੀ ਲੱਗੀ ਸੀ, ਇੱਧਰ ਸਾਡਾ ਅਹ, ਗੇਟ ਪੱਟਿਆ ਜੀ ਵੀ।
ਹਾਂ। ਹੂੰ।
ਹਾਂਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
ਦੋ ਹਜ਼ਾਰ ਦਾ ਜੀ, ਦੋ ਹਜ਼ਾਰ ਦਾ ਗੱਲੇ 'ਚੋਂ ਕੈਸ਼ ਲਗਾਏ, ਭਾਨ ਭੂਨ ਲਗਾਇਆ।
ਤੁ ਤੁਹਾਨੂੰ ਕਦੋਂ ਕਦੋਂ ਪਤਾ ਲੱਗਿਆ ਸਵੇਰੇ?
ਜਦ ਅਸੀਂ ਗਾਹਕ ਨੂੰ ਗਾਹਕ ਨੂੰ ਮੋੜਨੇ ਹੀ ਪੈਸੇ, ਉਸ ਵੇਲੇ ਪਤਾ ਲੱਗਾ।
ਅੱਛਾ, ਗੱਲਾ ਟੁੱਟਾ ਹੋਇਆ ਸੀ?
ਹਾਂਜੀ, ਖੁੱਲ੍ਹਾ ਟੁੱਟਾ ਨਹੀਂ, ਉਹਦਾ ਖੋਲ੍ਹਾ ਹੁੰਦਾ ਰਾਤ ਨੂੰ, ਇੱਥੇ ਛੱਡ ਜੀਦਾ ਚਾਬੀ।
ਅੱਛਾ। ਇਹ ਆਏ ਕਿੱਧਰ ਦੀ ਤੁਹਾਡੀ ਦੁਕਾਨ ਤੇ?
ਉੱਪਰ ਸਿਖਰ ਦੀ।
ਤੁਹਾਡੇ ਵੀ ਸਿਖਰ ਦੀ ਆਏ ਆ?
ਸਿਖਰ ਦੀ ਆਏ ਜੀ।
ਟੋਟਲ ਕਿੰਨਾ ਕੁ ਨੁਕਸਾਨ ਆਪਣਾ?
ਉਹ ਦੋ ਹਜ਼ਾਰ ਦਾ ਹੀ, ਮੈਂ ਕਹਿਣ ਵੱਧ ਵੱਧ ਨਹੀਂ ਹੈਗਾ ਆਪਣੇ।
ਇਹ ਨਾਲ ਦੀ ਦੁਕਾਨ ਤੇ ਵੀ ਹੋਈ ਹੈ?
ਹਾਂਜੀ, ਇਹਦੇ ਨਾਲ ਦੀ। ਫਿਰ ਇੱਧਰ ਪਹਿਲਾਂ ਹੋਈ ਆ।
ਅੱਛਾ।
ਇੱਧਰ ਸ਼ਟਰ ਵੱਢਿਆ, ਪਾ ਉੱਥੇ ਵੱਢਿਆ ਵੀ ਆ ਸਾਡੇ, ਉੱਦਾਂ ਪੱਟਿਆ ਗੇਟ ਉਹਨੇ।
ਕੀ ਮੌਕੇ ਤੇ ਪੁਲਿਸ ਆ ਗਈ ਹੁਣ?
ਹਾਂ, ਮੌਕੇ ਤੇ ਪੁਲਿਸ ਮੌਕੇ ਤੇ ਬਾਅਦ ਚ ਆਇਆ, ਹੁਣੇ ਆਏ ਆ।
ਕੀ ਮੰਗ ਕਰਦੇ ਹੁਣ ਇਨਸਾਨ?
ਮੰਗ ਇਹ ਇੱਦਾਂ ਦਾ ਕੰਮ ਬੰਦ ਹੋਣਾ ਚਾਹੀਦਾ।
ਸਹੀ ਹੈ।
ਸਵੇਰੇ ਮੈਂ ਆਇਆ ਸੀ ਤਾਂ ਦੁਕਾਨ 'ਤੇ ਉੱਪਰ ਦੀ ਦਰਵਾਜ਼ਾ ਕੱਟ ਕੇ, ਚੱਦਰ ਤਾਂ ਕੁੰਡਾ ਖੋਲ੍ਹ ਕੇ ਤਾਂ ਪੈਸੇ ਮੇਰੇ ਗੱਲੇ 'ਚੋਂ, ਦੋ ਤਿੰਨ ਦਿਨ ਦੀ ਸੇਲ ਸੀਗੀ, ਤਾਂ ਮੇਰੇ ਬਾਬਿਆਂ ਦੇ ਪੈਸੇ ਤਾਂ ਇੱਕ ਲੈਪਟੋਪ, ਇਹ ਸਾਰਾ ਕੁਝ ਲੈ ਗਏ।
ਹੂੰ। ਹੂੰ। ਤੁਹਾਨੂੰ ਕਦੋਂ ਪਤਾ ਲੱਗਿਆ ਫਿਰ?
ਮੈਂ ਜਦੋਂ ਗੱਲਾ ਖੋਲ੍ਹਿਆ, ਮੈਂ ਆ ਕੇ ਸਾਫ਼ ਸਫਾਈ ਕੀਤੀ, ਕੁਛ ਨਹੀਂ ਛੇੜਿਆ ਵਾ ਸੀਗਾ।
ਹੂੰ। ਹੂੰ।
ਤਾਂ ਜਦੋਂ ਆ ਕੇ ਸਾਫ਼ ਸਫਾਈ ਕਰਕੇ ਹਟਿਆ, ਤਦੋਂ ਫਿਰ ਮਤਲਬ ਪੂਜਾ ਪਾਠ ਕਰਕੇ ਜਦੋਂ ਮੈਂ ਕਸਟਮਰ ਆਇਆ ਤਾਂ ਪੈਸੇ ਕੱਟਣ ਲੱਗਾ, ਗੱਲਾ ਖੋਲ੍ਹਿਆ ਤਾਂ ਗੱਲੇ 'ਚ ਪਤਾ ਲੱਗਿਆ ਤਾਂ ਮੇਰਾ ਸਾਰਾ ਕੁਝ ਲੈ ਗਏ ਉਹ।
ਹੂੰ। ਕੀ ਕੋਈ ਕੈਮਰੇ ਵਗੈਰਾ ਲੱਗੇ ਆਪਣੇ ਇੱਥੇ?
ਨਹੀਂ, ਕੈਮਰੇ ਨਹੀਂ ਲੱਗੇ, ਬਾਹਰ ਵੀ ਨਹੀਂ ਲੱਗੇ ਜੀ।
ਕੋਈ ਬਾਹਰ? ਕੀ ਮੌਕੇ ਤੇ ਹੁਣ ਪੁਲਿਸ ਆਈ?
ਮੌਕੇ 'ਤੇ ਪੁਲਿਸ ਆਈ ਵੀ ਹੈ।
ਹੂੰ। ਕੀ ਲੱਗ ਰਿਹਾ ਤੁਹਾਨੂੰ, ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ ਇਹ ਪੰਜਾਬ ਦੇ ਜੋ ਲਗਾਤਾਰ ਚੋਰੀਆਂ ਦੀ ਵਾਰਦਾਤਾਂ ਹੋ ਰਹੀਆਂ?
ਤਾਂ ਆਪਣੇ ਬਹੁਤ ਬੁਰੇ ਹਾਲਾਤ ਹੈ ਪੰਜਾਬ 'ਚ, ਕਿਉਂਕਿ ਦੇਖ ਲਓ ਤੁਸੀਂ ਕੀ ਬੰਦਾ ਸੁਰੱਖਿਅਤ ਹੀ ਹੈ ਨਹੀਂ ਗਾ।
ਹੂੰ। ਹੂੰ।
ਕੀ ਮਤਲਬ ਬੰਦਾ ਮਰ ਮਰ ਕੇ ਕਮਾਉਂਦਾ ਹੈਗਾ ਤਾਂ ਮਿੰਟ 'ਚ ਲੈ ਕੇ ਚਲੇ ਜਾਂਦੇ।
ਇਹ ਆਏ ਕਿੱਧਰ ਦੀ ਹੈ, ਕੋਠੇ ਦੀ ਜਾਂ ਸ਼ਟਰ?
ਕੋਠੇ ਦੀ।
ਕੀ ਗੇਟ ਲੱਗਾ ਹੋਇਆ ਸੀ ਉੱਪਰ?
ਗੇਟ ਲੱਗਿਆ ਵਾ, ਉਹਨੂੰ ਚੱਦਰ ਨੂੰ ਕੱਟ ਕੇ ਅੰਦਰੋਂ ਦੀ ਹੱਥ ਪਾ ਕੇ ਕੁੰਡਾ ਖੋਲ੍ਹਿਆ ਹੈਗਾ।
ਟੋਟਲ ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
ਮੇਰਾ ਮਤਲਬ ਕਿ ਇੱਕ ਲੈਪਟੋਪ ਹੈ ਤਾਂ ਪੱਚੀ ਤੀਹ ਹਜ਼ਾਰ ਰੁਪਈਏ ਨਗਦ ਹੈਗੇ, ਜਿਹਦੇ ਜਿਹਦੇ 'ਚ ਮਤਲਬ ਮੇਰੇ ਜਿੱਦਾਂ ਮੈਨੂੰ ਸ਼ਗਨ ਮਿਲੇ ਕੋਈ ਵੀ, ਮੈਂ ਇਕੱਠੇ ਕਰਦਾ ਰਹਿੰਦਾ, ਉਹ ਮੇਰਾ ਪਰਸ ਦੇ ਵਿੱਚ ਸੀਗੇ, ਡੋਲਰ ਪੌਂਡ ਵੀ ਸੀਗੇ।
ਹੂੰ। ਕੀ ਮੰਗ ਕਰ ਕੀ? ਹੂੰ। ਹੂੰ।
ਤਾਂ ਮਤਲਬ ਜਿਹੜੇ ਹੈਗੇ ਮੇਰੇ ਪੁਰਾਣੇ ਨੋਟ ਸੱਤ ਸੌ ਛਿਆਸੀ ਵਗੈਰਾ ਦੇ ਇਕੱਠੇ ਕਰਨ ਦਾ ਸ਼ੌਂਕ ਹੈ, ਉਹ ਸਾਰੇ ਮਤਲਬ ਮੇਰੇ ਲੈ ਗਏ। ਇਹ ਸਾਰਾ ਕੁਛ ਮਿਲਾ ਕੇ ਮੇਰਾ ਪੰਦਰਾਂ ਵੀਹ ਹਜ਼ਾਰ ਰੁਪਈਆ ਹੋਣਾ।
ਮੈਂ ਟੋਟਲ ਪੰਦਰਾਂ
ਪੰਦਰਾਂ ਵੀਹ ਤਾਂ ਮੇਰਾ ਉਹ ਹੋਣਾ, ਬਾਕੀ ਬਾਬਿਆਂ ਦੇ ਛੇ ਸੱਤ ਹਜ਼ਾਰ ਬਾਬਿਆਂ ਦੇ ਗੱਲੇ ਦੇ ਵਿੱਚ ਸੀ।
ਤੇ ਤੇ ਲੈਪਟਾਪ ਲੱਗ ਆ?
ਲੈਪਟਾਪ ਲੱਗ।
ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ ਹੁਣ ਜਲਦੀ?
ਬਸ ਜਿਹੜਾ ਵੀ ਹੈ ਕਸੂਰਵਾਰਾਂ ਨੂੰ ਫੜ ਕੇ ਤਾਂ ਮੇਰਾ ਉਹ ਕਰਾਇਆ ਜਾਵੇ, ਜਾਂ ਜੋ ਵੀ ਹੈ ਕਿਸੇ ਦੇ ਹੋਰ ਦਾ ਨੁਕਸਾਨ ਨਾ ਹੋਵੇ। ਮੇਰਾ ਤਾਂ ਜੋ ਹੋਣਾ ਸੀ ਹੋ ਗਿਆ ਹੈ।